ਲੜੀ, ਅੱਜ ਉਹਦਾ ਅਸਰ।
ਮੇਰਾ ਨਾਮ ਸਾਵਣ ਵਾ, ਮੈਂ ਦਸਵੀਂ ਕਲਾਸ ਦਾ ਵਿਦਿਆਰਥੀ ਹਾਂ। ਪਹਿਲਾਂ ਸਾਡੇ ਸਕੂਲ ਦੇ ਵਿੱਚ ਕਮਰਿਆਂ ਦੀ ਬੜੀ ਘਾਟ ਸੀ, ਹੁਣ ਸਰਕਾਰ ਨੇ ਸਾਨੂੰ ਕਮਰਿਆਂ ਦੀ ਸਹੂਲਤ ਦਿੱਤੀ, ਬੜਾ ਹੀ ਵਧੀਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰਕਾਰ ਦਾ। Thank you.
ਜਿਹੜੀ ਨਵੀਂ ਵਿੱਦਿਆ ਕ੍ਰਾਂਤੀ ਸ਼ੁਰੂ ਕੀਤੀ ਆ, ਇਹਨਾਂ ਕੋਲੋਂ ਆ ਕੇ ਟੀਚਰ ਕੋਲ ਪਤਾ ਲੱਗਾ, ਉਹ ਏਡੀ ਸ਼ਾਨਦਾਰ ਆ। ਮੇਰਾ ਖਿਆਲ ਹੈ ਵਿੱਦਿਆ ਨੂੰ ਇਹ ਨਵਾਂ ਚਾਰ ਚੰਨ ਲਾ ਦੇਣਗੇ, ਜਿਹਦੇ ਨਾਲ ਵਿ- ਵਿਦਿਆਰਥੀ ਜਿਹੜੇ ਆ ਅੱਗੇ ਨਾਲੋਂ ਬਹੁਤ ਸੋਹਣਾ ਤੇ ਵਧੀਆ ਕੰਮ ਕਰਨਗੇ ਤੇ ਵਧੀਆ ਪੜ੍ਹਨਗੇ।
ਪੰਜਾਬ 'ਚ ਸਰਕਾਰ ਵੱਲੋਂ ਵਿਸ਼ੇਸ਼ ਮੁਹਿੰਮ ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਤਿੰਨ ਸਰਕਾਰੀ ਸਕੂਲਾਂ 'ਚ ਵਿਕਾਸ ਕਾਰਜਾਂ ਦੇ ਉਦਘਾਟਨ ਕਰਨ ਉਪਰੰਤ ਕਿਹਾ ਕਿ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦਿੱਖ ਅਤੇ ਕਾਰਜਕਾਰੀ ਪੱਖੋਂ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣ 'ਚ ਸਰਕਾਰ ਦਾ ਇੱਕ ਹੋਰ ਨਿਵੇਕਲਾ ਕਦਮ ਹੋਵੇਗਾ। ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ। ਤਾਜ਼ਾ ਤੇ ਭਰੋਸੇਮੰਦ ਖਬਰਾਂ ਲਈ ਜੀ ਪੰਜਾਬ ਮੀਡੀਆ ਦਾ YouTube channel subscribe ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਦੀ ਅਗਵਾਈ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਯਤਨਾਂ ਸਦਕਾ ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਨੇ ਸਰਕਾਰੀ ਸਕੂਲ ਦੀ ਨੁਹਾਰ ਬਦਲਣ ਲਈ ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਹਲਕਾ ਗੁਰਦਾਸਪੁਰ ਨਾਲ ਸੰਬੰਧਿਤ ਵੱਖ-ਵੱਖ ਵਿਧਾਨ ਸਭਾ ਹਲਕਾ ਗੁਰਦਾਸਪੁਰ ਨਾਲ ਸੰਬੰਧਿਤ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਕਰੋੜਾਂ ਰੁਪਏ ਦੇ ਪ੍ਰਭਾਵਸ਼ਾਲੀ ਅਤੇ ਕ੍ਰਾਂਤੀਕਾਰੀ ਵਿਕਾਸ ਕਾਰਜ ਕਰਵਾਏ ਗਏ ਹਨ, ਜਿਨ੍ਹਾਂ ਦੇ ਉਦਘਾਟਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਕੀਤੀ ਗਏ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਪਹਿਲਾਂ ਸਰਕਾਰੀ ਮਿਡਲ ਸਕੂਲ ਮੁਸਤਫਾਬਾਦ ਜੱਟਾਂ ਵਿਖੇ ਨਵੇਂ ਅੱਠ ਪੁਆਇੰਟ ਇਕਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਬਣੇ ਨਵੇਂ ਕਲਾਸਰੂਮਾਂ ਦਾ ਉਦਘਾਟਨ ਕੀਤਾ। ਇਸ ਸਕੂਲ ਵਿੱਚ ਬੱਚਿਆਂ ਲਈ ਨਵੇਂ ਵਾਸ਼ਰੂਮ ਵੀ ਬਣਾਏ ਗਏ ਹਨ। ਇਸ ਤੋਂ ਬਾਅਦ ਉਹਨਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਸਰਕਾਰੀ ਮਿਡਲ ਸਕੂਲ ਬਾਈਆਂ ਵਿਖੇ ਚਾਰ ਪੁਆਇੰਟ ਬੱਤੀ ਲੱਖ ਰੁਪਏ ਦੀ ਲਾਗਤ ਨਾਲ ਬਣੀ ਚਾਰ ਦੀਵਾਰੀ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਤਿੱਬੜ ਵਿਖੇ ਚੌਵੀ ਪੁਆਇੰਟ ਉਨਾਹਠ ਲੱਖ ਰੁਪਏ ਦੀ ਲਾਗਤ ਨਾਲ ਬਣੇ ਨਵੇਂ ਕਲਾਸਰੂਮਾਂ ਅਤੇ ਵਾਸ਼ਰੂਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਹਾਜ਼ਰ ਵਿਦਿਆਰਥੀਆਂ ਦੇ ਮਾਪਿਆਂ ਅਤੇ ਪਿੰਡਾਂ ਦੇ ਵਸਨੀਕਾਂ ਨੂੰ ਸੰਬੋਧਨ ਕਰਦਿਆਂ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਦੱਸਿਆ ਕਿ ਪੰਜਾਬ ਅੰਦਰ ਸਿੱਖਿਆ ਨੂੰ ਸਰਵ ਵਿੱਦਿਅਕ ਮਿਆਰਾਂ ਦੇ ਹਾਣੀ ਬਣਾਉਣ ਲਈ ਸਰਕਾਰੀ ਸਕੂਲਾਂ ਵਿੱਚ ਨਵੇਂ ਕਲਾਸਰੂਮ ਬਣਾਏ ਗਏ ਹਨ ਅਤੇ ਨਾਲ ਹੀ ਸਕੂਲ ਵਿੱਚ ਬੁਨਿਆਦੀ ਢਾਂਚਾ ਵੀ ਬਦਲ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਬੱਚਿਆਂ ਨੂੰ ਆਧੁਨਿਕ ਕਿਸਮ ਦੀ ਪੜ੍ਹਾਈ ਕਰਵਾਉਣ ਲਈ ਡਿਜੀਟਲ ਸਹੂਲਤਾਂ ਵੀ ਦਿੱਤੀਆਂ ਗਈਆਂ ਹਨ ਅਤੇ ਵੱਖ-ਵੱਖ ਸਕੂਲਾਂ ਨੂੰ ਹਾਈਟੈਕ ਕੀਤਾ ਗਿਆ ਹੈ, ਜਿਸ ਤਹਿਤ ਸਕੂਲਾਂ ਨੂੰ ਸੀਸੀਟੀਵੀ ਕੈਮਰਿਆਂ ਨਾਲ ਲੈਸ ਕਰਨ ਦੇ ਇਲਾਵਾ ਵਾਈਫਾਈ ਦੀ ਕਨੈਕਟੀਵਿਟੀ ਵੀ ਦਿੱਤੀ ਗਈ ਹੈ। ਇਸ ਤਰ੍ਹਾਂ ਡਿਜੀਟਲ ਬੋਰਡ, ਲਾਇਬ੍ਰੇਰੀ, ਪੀਣ ਵਾਲਾ ਸਾਫ਼ ਪਾਣੀ ਦੀ ਸਹੂਲਤ, ਚਾਰ ਦੀਵਾਰੀਆਂ, ਖੇਡਾਂ ਦੇ ਮੈਦਾਨ ਅਤੇ ਸਮਾਨ, ਸਮਾਰਟ ਕਲਾਸਰੂਮ ਅਤੇ ਪ੍ਰੋਜੈਕਟਾਂ ਸਮੇਤ ਹਰ ਤਰ੍ਹਾਂ ਦੀ ਸਹੂਲਤ ਸਰਕਾਰੀ ਸਕੂਲ ਵਿੱਚ ਦੇ ਦਿੱਤੀ ਗਈ ਹੈ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਅੱਜ ਸਰਕਾਰੀ ਸਕੂਲ ਨਾ ਸਿਰਫ ਆਪਣੀ ਬਾਹਰੀ ਦਿੱਖ ਨੂੰ ਲੈ ਕੇ ਲੋਕਾਂ ਦੀ ਪਸੰਦ ਬਣ ਰਹੇ ਹਨ, ਸਗੋਂ ਇਹ ਸਕੂਲ ਹੁਣ ਨਤੀਜਿਆਂ ਅਤੇ ਵਿਦਿਆਰਥੀਆਂ ਦੀ ਕਾਰਗੁਜ਼ਾਰੀ ਪੱਖੋਂ ਵੀ ਕਿਸੇ ਨਾਲੋਂ ਘੱਟ ਨਹੀਂ ਹਨ। ਉਹਨਾਂ ਮਾਪਿਆਂ ਨੂੰ ਸੱਦਾ ਦਿੱਤਾ ਕਿ ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣ ਨੂੰ ਪਹਿਲ ਦੇਣ, ਕਿਉਂਕਿ ਹੁਣ ਸਰਕਾਰੀ ਸਕੂਲ ਸਿੱਖਿਆ ਦੇ ਸਹੂਲਤਾਂ ਦੇ ਪੱਖ ਤੋਂ ਨਿੱਜੀ ਸਕੂਲਾਂ ਤੋਂ ਵੀ ਅੱਗੇ ਹਨ।
ਅੱਜ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਔਰ ਸ੍ਰੀ ਹਰਜੋਤ ਸਿੰਘ ਬੈਂਸ ਜੀ ਦੇ ਪ੍ਰਯਾਸਾਂ ਸਦਕੇ ਪੰਜਾਬ ਦੇ ਵਿੱਚ ਜਿਹੜੀ ਇੱਕ ਵਿੱਦਿਆ ਦੇ ਵਿੱਚ ਬਹੁਤ ਸਾਰੀਆਂ ਉਪਲਬਧੀਆਂ ਔਰ ਸਿੱਖਿਆ ਕ੍ਰਾਂਤੀ ਦੇ ਨਾਂ ਤੋਂ ਜਾਣਨ ਵਾਲੀ ਉਹ ਵਿਕਾਸ ਦੀ ਲੜੀ, ਅੱਜ ਉਹਦਾ ਅਸਰ ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ ਵੇਖਣ ਨੂੰ ਮਿਲਿਆ। ਔਰ ਅੱਜ ਅਸੀਂ ਜਿਹੜੇ ਅ, ਉਦਘਾਟਨ ਕੀਤੇ ਨੇ, ਉਹਦੇ ਵਿੱਚੋਂ ਮੁਸਤਫਾ ਜੱਟਾਂ, ਬਾਈਆਂ ਔਰ ਪਿੰਡ ਤਿੱਬੜ, ਇਹਨਾਂ ਤਿੰਨਾਂ ਸਕੂਲਾਂ ਦੇ ਵਿੱਚ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਬਾਉਂਡਰੀ ਵਾਲ, ਕਲਾਸਰੂਮਸ ਇਹ ਸਾਰੇ ਤਿਆਰ ਕੀਤੇ ਗਏ ਨੇ। ਔਰ ਅੱਜ ਸਾਹਮਣੇ ਇਸ ਗੱਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਲੋਕਾਂ ਨੇ ਉਸ ਦੀ ਪ੍ਰਸ਼ੰਸਾ ਕੀਤੀ ਆ ਕਿ ਜਿਹੜੇ ਬੱਚੇ ਕਿਸੇ ਵਕਤ ਟਾਟਾਂ ਤੇ ਬੈਠ ਕੇ ਵਿੱਦਿਆ ਲੈਂਦੇ ਸੀ, ਅੱਜ ਬਹੁਤ ਵਧੀਆ ਫਰਨੀਚਰ, ਇਨਫਰਾਸਟ੍ਰਕਚਰ ਵਗੈਰਾ ਸਾਰਾ ਆਇਆ। ਸੋ ਮੈਂ ਸਮਝਦਾ ਕਿ ਜਿਹੜਾ ਵਾਅਦਾ AAM Admi PArty ਦੀ ਲੀਡਰਸ਼ਿਪ ਨੇ ਬਾਈ ਦੇ ਵਿੱਚ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਤਾਲੀਮ ਤੇ ਸਿਹਤ ਸੇਵਾ ਨੂੰ ਮਿਆਰੀ ਬਣਾਵਾਂਗੇ, ਅੱਜ ਉਸ ਅਕਾਲ ਪੁਰਖ ਦੀ ਮਿਹਰ ਦੇ ਨਾਲ ਉਹ ਜਿਹੜਾ ਵਾਅਦਾ ਪੂਰਾ ਹੋਇਆ। ਔਰ ਮੈਂ ਸਮਝਦਾ ਕਿ ਜਿਹੜੀ ਸੋਚ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਨੀਸ਼ ਸਿਸੋਡੀਆ ਜੀ ਨੇ ਦਿੱਲੀ ਦੇ ਵਿੱਚ ਦਿੱਤੀ ਸੀ, ਅੱਜ ਉਹਦਾ ਅਸਰ ਪੰਜਾਬ ਸੂਬੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਬਹੁਤ ਹੀ ਹਰਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਹਰਜੋਤ ਬੈਂਸ ਜੀ, ਜਿਹੜੇ ਸਾਡੇ ਤਾਲੀਮ ਮੰਤਰੀ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਲੱਖਾਂ ਰੁਪਈਆ ਦੀ ਗ੍ਰਾਂਟ ਦੇ ਕੇ ਇਨਫਰਾਸਟ੍ਰਕਚਰ, ਫਰਨੀਚਰ, ਬਿਲਡਿੰਗਸ ਤਿਆਰ ਕੀਤੀਆਂ ਨੇ। ਉਹਦੇ ਲਈ ਇਲਾਕੇ ਵੱਲੋਂ ਉਹਨਾਂ ਦਾ ਕੋਟ ਕੋਟ ਧੰਨਵਾਦ। ਔਰ ਮੇਰੀ ਆਵਾਮ ਨੂੰ ਅਪੀਲ ਹੈ ਕਿ ਆਓ, ਅੱਜ ਜਿਹੜਾ ਫਰਕ ਸੀਗਾ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲ 'ਚ, ਅੱਜ ਮਾਨ ਸਰਕਾਰ ਨੇ ਉਹ ਖਤਮ ਕਰਤਾ ਔਰ ਸਰਕਾਰੀ ਸਕੂਲ ਹੁਣ ਕਿਸੇ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਰਹੇ। ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾ ਕੇ, ਅੱਛੀ ਵਿੱਦਿਆ ਲੈ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਧੰਨਵਾਦ।
ਮੇਰਾ ਨਾਮ ਸਾਵਣ ਵਾ, ਮੈਂ ਦਸਵੀਂ ਕਲਾਸ ਦਾ ਵਿਦਿਆਰਥੀ ਹਾਂ। ਪਹਿਲਾਂ ਸਾਡੇ ਸਕੂਲ ਦੇ ਵਿੱਚ ਕਮਰਿਆਂ ਦੀ ਬੜੀ ਘਾਟ ਸੀ, ਹੁਣ ਸਰਕਾਰ ਨੇ ਸਾਨੂੰ ਕਮਰਿਆਂ ਦੀ ਸਹੂਲਤ ਦਿੱਤੀ, ਬੜਾ ਹੀ ਵਧੀਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰਕਾਰ ਦਾ। Thank you.
ਮੇਰਾ ਨਾਮ ਤਨਵੀਰ ਹੈ। ਮੈਂ Government Senior Secondary Smart School Tibbat, ਜ਼ਿਲ੍ਹਾ ਗੁਰਦਾਸਪੁਰ ਦਾ ਵਿਦਿਆਰਥੀ ਹਾਂ। ਮੈਨੂੰ ਇਹ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੈਂ Government Senior Secondary Smart School Tibbat, ਜ਼ਿਲ੍ਹਾ ਗੁਰਦਾਸਪੁਰ ਦਾ ਵਿਦਿਆਰਥੀ ਹਾਂ, ਕਿਉਂਕਿ ਇਸ ਸਕੂਲ ਨੇ ਮੈਨੂੰ ਬਹੁਤ ਤਰ੍ਹਾਂ ਦੀਆਂ ਸਹੂਲਤਾਂ ਪ੍ਰਾਪਤ ਕਰਾਈਆਂ ਨੇ। ਇਹ ਸਭ ਇਹ ਸਭ ਜਿਹੜੀਆਂ ਸਹੂਲਤਾਂ ਨੇ, ਸਾਡੀ ਸਰਕਾਰ, ਪੰਜਾਬ ਸਰਕਾਰ, ਸਿੱਖਿਆ ਕ੍ਰਾਂਤੀ ਜਿਹੜਾ ਉਹਨਾਂ ਨੇ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ, ਉਹਨਾਂ ਦੀ ਵਜ੍ਹਾ ਨਾਲ ਮੈਨੂੰ ਅ, ਕਈ ਤਰ੍ਹਾਂ ਦੀਆਂ ਸਹੂਲਤਾਂ ਪ੍ਰਾਪਤ ਕੀਆਂ। ਮੈਨੂੰ ਹੀ ਕੀ, ਕਈ ਤਰ੍ਹਾਂ ਦੇ ਵਿਦਿਆਰਥੀ ਜੋ ਗ- ਕਿ ਜਿਨ੍ਹਾਂ ਦੇ ਮਾਪਿਓ ਪ੍ਰਾਈਵੇਟ ਸਕੂਲਾਂ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ, ਉਹਨਾਂ ਨੇ ਸਰਕਾਰੀ ਪਾ ਕੇ ਤੇ ਇਸ ਦੇ ਤਹਿਤ ਉਹਨਾਂ ਨੇ ਇੰਨੀ ਇਸ ਸਰਕਾਰੀ ਸਕੂਲਾਂ ਤੋਂ ਇੰਨੀ ਤ- ਅ, ਇਸ ਤਰ੍ਹਾਂ ਦੀ ਅ, ਮਤਲਬ ਕਿ ਵਿੱਦਿਆ ਪ੍ਰਾਪਤ ਕੀਤੀ ਹੈ, ਜਿਸ ਨਾਲ ਉਹਨਾਂ ਦਾ ਮ- ਅ, ਆਉਣ ਵਾਲਾ ਭਵਿੱਖ ਸੁਧਰ ਸਕੇ।
ਮੇਰਾ ਨਾਮ ਦਿਨੇਸ਼ ਹੈ ਜੀ। ਮੇਰਾ ਬੇਟਾ ਅਕਸ਼ਿਤ ਪ੍ਰੈਸ਼ਰ, ਜੋ ਕਿ ਇਸ ਸਕੂਲ ਦੇ ਵਿੱਚ ਇਸ ਟਾਈਮ ਪੜ੍ਹ ਰਿਹਾ ਵਾ। ਇਹ ਮੇਰਾ ਬੇਟਾ ਪਹਿਲਾਂ ਪ੍ਰਾਈਵੇਟ ਸਕੂਲ ਦੇ ਵਿੱਚ ਉਹਨੇ ਮੈਂ ਕਰਵਾਇਆ ਹੋਇਆ ਸੀ ਦਾਖਲ, ਤੇ ਉੱਥੋਂ ਹਟਾ ਕੇ ਮੈਂ ਹੁਣ ਇਸ ਸਕੂਲ ਦੇ ਵਿੱਚ ਆਂਦਾ। ਇੱਥੇ ਦਾ ਐਜੂਕੇਸ਼ਨ ਬਹੁਤ ਹੀ ਵਧੀਆ ਲੱਗਾ ਤੇ ਇਸ ਕਰਕੇ ਮੈਂ ਆਪਣੇ ਬੇਟੇ ਨੂੰ ਇੱਥੇ ਆਂਦਾ। ਇਸ ਤੋਂ ਪਹਿਲਾਂ ਮੇਰਾ ਬੇਟਾ ਹਰਸ਼ਿਤ ਸੀ, ਉਹ ਵੀ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਸੀ ਤੇ ਉਹਨੂੰ ਮੈਂ ਉੱਥੋਂ ਹੀ ਹਟਾ ਕੇ ਤੇ ਇਸ ਸਕੂਲ ਦੇ ਵਿੱਚ ਆਂਦਾ ਸੀ। ਤੇ ਇੱਥੇ ਦਾ ਐਜੂਕੇਸ਼ਨ, ਇੱਥੇ ਦੀ ਪੜ੍ਹਾਈ ਬਹੁਤ ਹੀ ਵਧੀਆ ਲੱਗੀ ਹੈ। ਇੱਥੇ ਦਾ ਸਟਾਫ ਬਹੁਤ ਹੀ ਕੋਆਪਰੇਟ ਕਰਦਾ। ਇੱਕ ਭਗਵਾਨ, ਮੈਂ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਸਿੱਖਿਆ ਕ੍ਰਾਂਤੀ ਦਾ, ਜਿਹੜਾ ਕਿ ਸਾਡੇ ਵਾਸਤੇ ਬਹੁਤ ਹੀ ਲਾਭਦਾਇਕ ਸਾਡੇ ਬੱਚਿਆਂ ਲਈ, ਸਾਡੇ ਲੋਕਾਂ ਲਈ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਦਾਖਲ ਕਰੋ, ਤਾਂ ਕਿ ਬੱਚਿਆਂ ਨੂੰ ਵੱਧ ਉਪਲਬਧੀਆਂ ਮਿਲ ਸਕਣ। ਤੇ ਮੈਂ ਕੱਲ੍ਹ ਇੱਕ ਨਿਊਜ਼ ਵੀ ਸੁਣ ਰਿਹਾ ਸੀ, ਜਿਸ ਵਿੱਚ ਭਗਵੰਤ ਮਾਨ ਜੀ ਨੇ ਕਿਹਾ ਹੈ ਕਿ ਇੱਥੇ ਆਈ ਪੀ ਐਸ ਅਧਿਕਾਰੀ ਹਫ਼ਤੇ 'ਚ ਜਾਂ ਇੱਕ ਮਹੀਨੇ ਦੇ ਵਿੱਚ ਆਨ ਕਰਨਗੇ, ਸਾਰੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਆਪਣੇ ਬਾਰੇ ਦੱਸਣਗੇ ਤੇ ਉਹਨਾਂ ਨੂੰ ਕੁਝ ਪ੍ਰਮੋਟ ਕਰਨਗੇ। ਇਹ ਉਹਨਾਂ ਦਾ ਇੱਕ ਬਹੁਤ ਵਧੀਆ ਹੀ ਉਪਰਾਲਾ ਸੀ, ਜਿਸ ਵਿੱਚ ਬੱਚਿਆਂ ਦਾ ਬਹੁਤ ਹੀ ਮਨੋਬਲ ਵਧੇਗਾ। ਠੀਕ ਹੈ, ਧੰਨਵਾਦ ਬਹੁਤ ਬਹੁਤ।
ਹਾਂ, ਮੈਂ ਇਸ ਸਕੂਲ ਵਿੱਚ ਐਜ਼ ਟੀਚਰ ਰਿਹਾ, ਬਹੁਤ ਅੱਛੀ ਵਿੱਦਿਆ ਰਹੀ ਆ, ਪਰ ਹੁਣ ਸਰਕਾਰ ਨੇ ਜਿਹੜੀ ਨਵੀਂ ਵਿੱਦਿਆ ਕ੍ਰਾਂਤੀ ਸ਼ੁਰੂ ਕੀਤੀ ਆ, ਇਹਨਾਂ ਕੋਲੋਂ ਆ ਕੇ ਟੀਚਰ ਕੋਲ ਪਤਾ ਲੱਗਾ, ਉਹ ਏਡੀ ਸ਼ਾਨਦਾਰ ਆ, ਮੇਰਾ ਖਿਆਲ ਹੈ ਵਿੱਦਿਆ ਨੂੰ ਇਹ ਨਵਾਂ ਚਾਰ ਚੰਨ ਲਾ ਦੇਣਗੇ, ਜਿਹਦੇ ਨਾਲ ਵਿ- ਵਿਦਿਆਰਥੀ ਜਿਹੜੇ ਆ ਅੱਗੇ ਨਾਲੋਂ ਬਹੁਤ ਸੋਹਣਾ ਤੇ ਵਧੀਆ ਕੰਮ ਕਰਨਗੇ ਤੇ ਵਧੀਆ ਪੜ੍ਹਨਗੇ।
ਤੁਹਾਡਾ ਕੋਈ ਬੱਚਾ ਵੀ ਪੜ੍ਹਦਾ ਇੱਥੇ ਜੀ?
ਮੇਰਾ ਇੱਕ ਤਿੰਨ ਪੋਤੇ ਮੇਰੇ ਇਸੇ ਸਕੂਲ ਤੋਂ ਪੜ੍ਹ ਕੇ ਗਏ ਆ, ਇੱਕ ਵਕੀਲ ਬਣ ਗਿਆ, ਇੱਕ ਵੈਟਰਨਰੀ ਡਾਕਟਰ ਆ, ਇੱਕ ਹੋਰ ਅੱਗੇ ਪੜ੍ਹ ਰਿਹਾ। ਉਹ ਸਾਰਾ ਸਾਰੀ ਕਮਾਈ ਜਿਹੜੀ ਹੈ ਮੇਰੀ ਸਾਰੀ ਇਸੇ ਸਕੂਲ ਦੀ ਸਟੱਡੀ ਹੈ। ਇਹ ਬੱਚੇ ਸਕੂਲ ਵਿੱਚ ਬਹੁਤ ਸ਼ਾਨਦਾਰ ਪੜ੍ਹਾਈ ਹੈ। ਇੱਥੇ ਟੀਚਰ ਦਾ ਬੱਚਿਆਂ ਨਾਲ ਬਹੁਤ ਵਧੀਆ ਪ੍ਰੇਮ ਹੈ, ਬਹੁਤ ਵਧੀਆ ਇਹਨਾਂ ਨੇ ਸਾਰਾ ਕੁਝ ਕੀਤਾ ਹੈ। ਪ੍ਰਿੰਸੀਪਲ ਤੇ ਬਾਕੀ ਸਟਾਫ ਦਾ ਬਹੁਤ ਕੋਆਪਰੇਸ਼ਨ ਹੈ, ਬਹੁਤ ਚੰਗੇ ਢੰਗ ਨਾਲ ਆਪਸ ਵਿੱਚ ਰਹਿ ਰਹੇ ਹਨ।
ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਹਾਂਜੀ।
ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਕਿੱਦਾਂ ਵੇਖਦੇ ਹੋ?
ਤੇ ਹੁਣ ਜਿਹੜਾ ਪੰਜਾਬ ਸਰਕਾਰ ਨੇ ਵਿੱਦਿਆ ਕ੍ਰਾਂਤੀ ਵਾਲਾ ਨਵਾਂ ਕੰਮ ਚਲਾਇਆ ਹੈ, ਇਹਦੇ ਵਿੱਚ ਸਾਨੂੰ ਅੰਦਾਜ਼ਾ ਲੱਗਦਾ ਕਿ ਇਸ ਵਿੱਦਿਆ ਨੂੰ ਹੋਰ ਚਾਰ ਚੰਨ ਲਾ ਕੇ ਇਹ ਬਹੁਤ ਚੰਗੀ ਤੇ ਬਹੁਤ ਵਿੱਦਿਆ ਵਾਲੀ ਚੰਗੀ ਢੰਗ ਨਾਲ ਕਰਨਗੇ ਤੇ ਆਉਣ ਵਾਲੇ ਵਿਦਿਆਰਥੀ ਜਿਹੜੇ ਹਨ ਇਹ ਪਹਿਲੇ ਨਾਲੋਂ ਬਹੁਤ ਵਧੀਆ ਪੜ੍ਹਨਗੇ, ਕਿਉਂਕਿ ਇੱਥੇ ਸਰਕਾਰ ਦੀਆਂ ਹਰ ਤਰ੍ਹਾਂ ਦੀਆਂ ਮਾਡਰਨ ਸਕੀਮਾਂ ਜਿਹੜੀਆਂ ਹੈ ਉਹ ਬੱਚਿਆਂ ਨੂੰ ਇੱਥੇ ਮੁਫਤ ਤੇ ਬਿਨਾਂ ਕਿਸੇ ਮਿਹਨਤ ਤੋਂ ਪ੍ਰਾਪਤ ਹੁੰਦੀਆਂ ਹਨ। ਮੇਰਾ ਖਿਆਲ ਹੈ ਕਿ ਇਹ ਬੱਚੇ ਇੱਥੋਂ ਚੰਗੇ ਢੰਗ ਨਾਲ ਚੰਗੇ ਕਮਾਊ ਹੋ ਕੇ ਜਿਸ ਢੰਗ ਨਾਲ ਇਹਨਾਂ ਨੂੰ ਬਾਹਰ ਦੀ ਦੁਨੀਆ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਪਏਗੀ, ਆਪ ਖੁਦ ਆਪਣੇ ਹੱਥਾਂ ਨਾਲ ਆਪਣੀ ਕਮਾਈ ਕਰਕੇ ਅੱਗੇ ਨਾਲੋਂ ਬਹੁਤ ਚੰਗੇ ਹੋਣਗੇ ਤੇ ਬਹੁਤ ਆਪਣੀ ਸਾਰੀ ਵਧੀਆ ਜ਼ਿੰਦਗੀ ਕੱਟਣਗੇ, ਇਹ ਸਾਡਾ ਅੰਦਾਜ਼ਾ ਹੈ। ਕਿਉਂਕਿ ਨਵੀਂ ਕ੍ਰਾਂਤੀ, ਵਿੱਦਿਆ ਕ੍ਰਾਂਤੀ ਜਿਹੜੀ ਹੈ, ਇਸ ਨੇ ਬੱਚਿਆਂ ਵਿੱਚ ਬਹੁਤ ਸਾਰੇ ਹੋਰ ਨਵੇਂ ਗੁਣ ਭਰ ਦਿੱਤੇ ਹਨ, ਜਿਹਦੇ ਨਾਲ ਸਾਡਾ ਸੋਚ ਸਾਡੀ ਇਹ ਹੈ, ਕਿਉਂਕਿ ਮੈਂ ਇੱਕ ਟੀਚਰ ਹਾਂ, ਮੈਨੂੰ ਸੋਚ ਹੈ, ਮੈਨੂੰ ਪਿਛਲੇ ਪਹਿਲੀ ਵਿੱਦਿਆ ਦਾ ਵੀ ਪਤਾ ਹੈ ਤੇ ਅੱਜ ਦੀ ਵਿੱਦਿਆ ਦਾ ਵੀ ਪਤਾ ਹੈ।
ਮੈਂ ਵਿਕਰਮਜੀਤ ਸਿੰਘ, ਬਤੌਰ ਫਿਜ਼ਿਕਸ ਲੈਕਚਰਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਿੱਬੜ ਵਿਖੇ ਸੇਵਾ ਨਿਭਾ ਰਿਹਾ ਹਾਂ। ਸਾਡੇ ਸਕੂਲ ਦੇ ਵਿੱਚ ਪੰਜਾਬ ਸਰਕਾਰ ਅਤੇ ਸਕੂਲ ਸਿੱਖਿਆ ਵਿਭਾਗ ਵੱਲੋਂ ਬਹੁਤ ਸਾਰੀਆਂ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਹਾਲ ਦੇ ਵਿੱਚ ਹੀ ਸਾਨੂੰ ਇੱਕ ਕਾਮਰਸ ਲੈਬ ਕਾਮਰਸ ਦੀ ਗ੍ਰਾਂਟ ਜਾਰੀ ਹੋਈ ਹੈ, ਦੋ ਐਡੀਸ਼ਨਲ ਕਲਾਸਰੂਮਸ ਦੀ ਗ੍ਰਾਂਟ ਜਾਰੀ ਹੋਈ ਹੈ। ਉਹਨਾਂ ਦੇ ਨਾਲ ਨਾਲ ਬੱਚਿਆਂ ਦੇ ਟਾਇਲਟ, ਬਾਥਰੂਮ, ਸੀ ਡਬਲਯੂ ਐਸ ਐਨ ਬੱਚੇ ਜਿਹੜੇ ਕਿ ਅਪਾਹਿਜ ਬੱਚੇ ਹੁੰਦੇ ਨੇ, ਉਹਨਾਂ ਵਾਸਤੇ ਵੀ ਇੱਕ ਗ੍ਰਾਂਟ ਜਾਰੀ ਹੋਈ ਹੈ। ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਵੱਲੋਂ ਤਕਰੀਬਨ ਲਾਇਬ੍ਰੇਰੀ ਗ੍ਰਾਂਟ ਹਰ ਸਾਲ ਸਾਨੂੰ ਮੁਹੱਈਆ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਵਧੀਆ ਪੜ੍ਹਨਯੋਗ ਕਿਤਾਬਾਂ ਜਿਹੜੀਆਂ ਨੇ ਅਸੀਂ ਖਰੀਦ ਕਰ ਰਹੇ ਹਾਂ ਔਰ ਉਹਨਾਂ ਦਾ ਬੱਚੇ ਫਾਇਦਾ ਵੀ ਲੈ ਰਹੇ ਹਨ। ਇਸ ਤੋਂ ਇਲਾਵਾ ਕੁੜੀਆਂ ਨੂੰ ਆਤਮ ਰੱਖਿਆ ਲਈ ਹਰ ਸਾਲ ਕਰਾਟੇ ਗ੍ਰਾਂਟ ਸਰਕਾਰ ਵੱਲੋਂ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਅਸੀਂ ਬੱਚਿਆਂ ਨੂੰ ਰਿਫਰੈਸ਼ਮੈਂਟ, ਕਰਾਟੇ ਕਿੱਟ ਜਾਂ ਔਰ ਕਰਾਟੇ ਕੋਚ ਦੀ ਸੈਲਰੀ ਪੇ ਕਰਦੇ ਹਾਂ। ਇਸ ਤੋਂ ਇਲਾਵਾ ਤਕਰੀਬਨ ਹਰ ਸਾਲ ਸਾਨੂੰ ਜਿਹੜੀ ਹੈ ਸਕੂਲ ਕੰਪੋਜ਼ਿਟ ਗ੍ਰਾਂਟ ਵੀ ਜਿਹੜੀ ਹੈ ਵਿਭਾਗ ਵੱਲੋਂ ਜਾਰੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਅਸੀਂ ਆਪਣੇ ਲੋੜੀਂਦੇ ਕਾਰਜ, ਜਿਵੇਂ ਕਿ ਅਸੀਂ ਆਪਣੀ ਲੈਬ ਦੀ ਮੇਨਟੇਨੈਂਸ, ਸਪੋਰਟਸ ਰੂਮ ਦੀ ਮੇਨਟੇਨੈਂਸ, ਹੋਰ ਕੰਮਾਂ ਦੇ ਵਿੱਚ ਅਸੀਂ ਇਹਨੂੰ ਖਰਚ ਕਰਦੇ ਹਾਂ ਔਰ ਇਸ ਸਾਰੇ ਕਾਰਜ ਲਈ ਅਸੀਂ ਪੰਜਾਬ ਸਰਕਾਰ ਅਤੇ ਸਕੂਲ ਸਿੱਖਿਆ ਵਿਭਾਗ ਦਾ ਧੰਨਵਾਦੀ ਹਾਂ। ਆਸ ਕਰਦੇ ਹਾਂ ਕਿ ਇਹ ਗ੍ਰਾਂਟਾਂ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੀ ਮਿਲਦੀਆਂ ਰਹਿਣਗੀਆਂ। ਇਸ ਤੋਂ ਇਲਾਵਾ ਮੈਂ ਆਮ ਪਬਲਿਕ ਨੂੰ ਬੇਨਤੀ ਕਰਦਾ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਦਾਖਲ ਕਰਵਾਓ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਇਸ ਸਮੇਂ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਸਰਕਾਰ ਵੱਲੋਂ ਮੁਫਤ ਵਰਦੀਆਂ, ਪੌਸ਼ਟਿਕ ਭੋਜਨ ਅਤੇ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ। ਕੁਝ ਬੱਚਿਆਂ ਨੂੰ, ਜਿਸ ਤਰ੍ਹਾਂ ਕਿ ਐਸ ਸੀ, ਐਸ ਟੀ ਔਰ ਸਾਰੀ ਤਕਰੀਬਨ ਲੜਕੀਆਂ ਨੂੰ ਜਿਹੜੀਆਂ ਨੇ ਵਰਦੀਆਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਲੈਬਸ ਭਰਪੂਰ ਨੇ ਸਮਾਨ ਦੇ ਨਾਲ, physics lab, chemistry lab, bio lab, ਇਹ ਸਮਾਨ ਨਾਲ ਭਰਪੂਰ ਨੇ। ਬੱਚਾ ਸਿੱਖਣ ਵਾਲਾ ਹੋਣਾ ਚਾਹੀਦਾ ਵੈ ਤੇ ਬੱਚਾ ਫਾਇਦਾ ਚੁੱਕ ਸਕਦਾ ਹੈ। ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਜਿਹੜਾ ਵੈ ਇੱਥੇ ਫੀਸ ਬਹੁਤ ਘੱਟ ਹੈ। ਐਡਮਿਸ਼ਨ ਫੀਸ ਤਾਂ ਹੈ ਹੀ ਨਹੀਂ, ਟਿਊਸ਼ਨ ਫੀਸ ਵੀ ਨਹੀਂ ਹੈ, ਸਿਰਫ ਕੁਝ ਫੰਡ ਨੇ ਔਰ ਉਹ ਵੀ ਹਾਲ ਦੇ ਅਗਰ ਕੈਲਕੂਲੇਟ ਕਰ ਲਏ ਜਾਣ ਤੇ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਜਿਹੜੇ ਫੰਡ ਨੇ, ਉਹ ਤਕਰੀਬਨ ਇੱਕ ਹਜ਼ਾਰ ਰੁਪਏ 'ਚ ਬੱਚਾ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਕਰ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਸਾਇੰਸ ਸਟਰੀਮ ਦੇ ਵਿੱਚ ਡਾਕਟਰ ਹਰਗੋਬਿੰਦ ਖੁਰਾਨਾ ਸਕੀਮ ਤਹਿਤ ਜਿਹੜੀ ਹੈ ਬੱਚਿਆਂ ਨੂੰ ਸਕਾਲਰਸ਼ਿਪ ਦਿੱਤਾ ਜਾ ਰਿਹਾ ਹੈ ਔਰ ਇਹ ਸਕਾਲਰਸ਼ਿਪ ਅਨੁਮਾਨਿਤ ਬੱਚਿਆਂ ਨੂੰ ਗਿਆਰ੍ਹਵੀਂ ਅਤੇ ਬਾਰ੍ਹਵੀਂ ਦੇ ਬੱਚਿਆਂ ਨੂੰ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਸੱਠ ਹਜ਼ਾਰ ਰੁਪਇਆ ਇਹਨਾਂ ਦੋ ਸਾਲਾਂ ਦੇ ਵਿੱਚ ਬੱਚੇ ਪ੍ਰਾਪਤ ਕਰਦੇ ਨੇ। ਮੇਰੇ ਸਕੂਲ ਦੀ ਵਿਦਿਆਰਥਣਾਂ ਨੇ ਪ੍ਰਾਪਤ ਕੀਤਾ ਹੈ। ਸੋ ਮੈਂ ਆਸ ਕਰਦਾ ਹਾਂ ਕਿ ਸਾਰੇ ਮਾਪਿਓ, ਮਾਤਾ ਪਿਤਾ ਜਿਹੜੇ ਨੇ ਉਹ ਆਪਣੀ ਜਿਹੜੀ ਚਾਹਤ ਹੈ ਪ੍ਰਾਈਵੇਟ ਸਕੂਲ ਨੂੰ ਛੱਡਦੇ ਹੋਏ ਸਰਕਾਰੀ ਸਕੂਲ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਦਾਖਲ ਕਰਾਉਣਗੇ। ਧੰਨਵਾਦ ਜੀ।